Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਜਾਣਾਗਾ ਆਪਣੀ ਜਿਹੜੀ ਵੀ ਦੁਕਾਨ ਲਈ ਆ ਆਪਾਂ ਹਨਾ, ਉਹਦਾ ਜਿਹੜਾ ਹੈਗਾ ਸਮਾਨ ਦੇਖਣ। ਥੋੜਾ ਜਿਹਾ ਅਸੀਂ ਸੋਚਿਆ ਸੀਗਾ ਵੀ ਇੱਕ ਵਾਰੀ ਨਿਗਾਹ ਮਾਰ ਆਈਏ ਫਰਨੀਚਰ ਵਾਲੀ ਦੁਕਾਨ ਤੇ, ਵੀ ਜੇ ਸਾਨੂੰ ਬਣਿਆ ਬਣਾਇਆ ਮਿਲ ਗਿਆ ਤਾਂ ਬਹੁਤ ਵਧੀਆ ਗੱਲ ਆ। ਚਲੋ ਇੱਕ ਵਾਰ ਆਪਾਂ ਦੇਖ ਆਉਂਦੇ ਆ, ਵੀਰਾ ਆਉਂਦਾ, ਵੀਰੇ ਨਾਲ ਜਾ ਕੇ ਆਪਾਂ ਨਿਗਾਹ ਮਾਰ ਕੇ ਆਵਾਂਗੇ। ਠੀਕ ਹੈ ਜੀ, ਹਨਾ ਜੁਝਾਰ, ਅਸੀਂ ਸਾਰੀ ਚੀਜ਼ ਦੇਖਣੀ ਸੀਗੀ ਬਈ।
ਤੁਸੀਂ ਏਦਾਂ ਕਰੋ ਨਾ, ਮੈਂ ਤੁਹਾਡੀ ਗੱਲ ਤੋਂ ਮੰਗਵਾ ਦਿੰਦਾ ਵੀਰੇ ਨੂੰ।
ਠੀਕ ਠੀਕ ਹੈ।
ਹਾਂਜੀ ਹਾਂਜੀ, ਹੈਗੀ ਆ ਮੈਂ ਆਉਂਦੀ ਆ ਤੁਹਾਨੂੰ।
ਲੈ ਯਾਰ, ਕੀ ਆ ਯਾਰ, ਆਹ ਦੇਖ ਕਿੰਨਾ ਸੋਹਣਾ ਸਮਾਨ ਪਿਆ, ਕਿੰਨੀ ਸੋਹਣੀ ਚੇਅਰ ਆ। ਚਲੋ ਉਧਰ ਚਲੀਏ, ਆ ਜਾਓ ਆਪਾਂ, ਆ ਜਾਓ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ ਆ ਜਾਓ ਆ ਜਾਓ ਆ ਜਾਓ। ਲਓ ਵੀ ਅੱਜ ਆਪਾਂ ਠੀਕ ਆ ਆਪਣੀ ਜਿਹੜੀ ਦੁਕਾਨ ਆ ਸ਼ੂ ਵਾਲੀ, ਉਹਦੇ ਵਾਸਤੇ ਆਪਾਂ ਕੋਈ ਸਮਾਨ ਦੇਖਣ ਆਏ ਸੀਗੇ, ਜਿਹੜੇ ਜਿਹੜੇ ਦੀ ਵੀ ਆਪਣੀ ਲੋੜ ਸੀ। ਇੱਧਰ ਜੁਝਾਰ ਤਾਂ ਪੂਰਾ ਖੁਸ਼ ਹੋਇਆ ਫਿਰਦਾ। ਲੈ ਫੜ ਲਓ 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 ਫੜ ਲਓ। ਤੇ ਸਮਾਨ ਇੱਥੇ ਬਹੁਤ ਵਧੀਆ ਲੱਗਿਆ ਮੈਨੂੰ ਸਾਰੇ। ਰਿੱਕੀ ਵਰਗੇ ਗੱਲ ਕਰਨ ਗਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। Hope so ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਗਾਇਸ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇੱਕ ਤਾਂ ਆਪਾਂ ਆਪਣੀ ਨਵੀਂ ਦੁਕਾਨ ਵਾਸਤੇ ਦੇਖਣਾ ਸੀਗਾ ਫਰਨੀਚਰ, ਠੀਕ ਹੈ, ਤੇ ਇੱਕ ਆਪਾਂ ਸੋਚਿਆਗਾ ਵੀ ਆਪਣੀ ਨਵੀਂ ਦੁਕਾਨ ਤੇ ਅੱਜ ਜਾ ਕੇ ਦੇਖਦੇ ਹਾਂ, ਠੀਕ ਆ, ਅੰਦਰੋਂ ਤੁਹਾਨੂੰ ਦਿਖਾਵਾਂਗੇ, ਅੱਜ ਆਪਣੀ ਸ਼ਾਪ ਵਿਜ਼ਿਟ ਕਰਵਾਵਾਂਗੇ ਵੀ ਕਿੰਨਾ ਕੁ ਕੰਮ ਹੋ ਗਿਆ, ਕੀ ਕੰਮ ਰਹਿੰਦਾ ਗਾ, ਠੀਕ ਹੈ। ਤੇ ਇੱਕ ਆਪਾਂ ਨਾਮ ਵੀ ਕਢਵਾਇਆ ਸੀ, ਉਹਦੀ ਫਲੈਕਸ ਵਗੈਰਾ ਵੀ ਕਢਵਾ ਲਈ ਸੀਗੀ, ਉਹ ਵੀ ਆਪਾਂ ਅੱਜ ਦੇਖਣੀ ਆ, ਠੀਕ ਹੈ, ਵੀ ਕਿੱਦਾਂ ਦੀ ਬਣ ਕੇ ਆਈ ਆ। ਤੇ ਇੱਕ ਆਪਾਂ ਅੱਜ ਆਪਦੇ ਬੁਟੀਕ ਦਾ ਨਾਮ ਵੀ ਚੇਂਜ ਕਰਤਾ, ਬੁਟੀਕ ਦਾ ਨਾਮ ਵੀ ਚੇਂਜ ਕਰਤਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਨਵਾਂ ਨਾਮ ਆਪਾਂ ਕੀ ਰੱਖਿਆ ਗਾ। ਤਾਂ ਤੁਸੀਂ ਸਾਡੇ ਬਲੌਗ ਨਾਲ ਜ਼ਰੂਰ ਜੁੜੇ ਰਹੋ, ਠੀਕ ਹੈ, ਅੱਗੇ ਅੱਗੇ ਦੇਖਿਓ ਹੁੰਦਾ ਹੈ ਕਿਆ। ਲਓ ਵੀ ਗਾਇਸ, ਅੱਜ ਆਪਾਂ ਜਾ ਰਹੇ ਹਾਂ ਆਪਣੀ ਪੁਰਾ ਨਵੀਂ ਦੁਕਾਨ ਤੇ, ਦੇਖਦੇ ਹਾਂ ਜਾ ਕੇ ਉੱਥੇ ਕੀ ਮਾਹੌਲ ਆ, ਕਿੱਦਾਂ। ਵੇਖੀ ਕਹਿੰਦੇ ਸੀਗੇ ਵੀ ਸ਼ਾਇਦ ਥੋੜੀ ਜਿਹੀ ਛੋਟੀ ਰਹਿ ਗਈ ਦੁਕਾਨ, ਬਾਕੀ ਜਾ ਕੇ ਦੇਖਦੇ ਹਾਂ।
ਲੈ ਮੈਂ ਤੇਰੀ ਬਣਾਵਾਂ, ਉਧਰ ਖੜ ਫਿਰ।
ਵੀ ਜਗ੍ਹਾ ਘਟ ਗਈ, ਮੈਂ ਆ ਕਿਹਾ ਸੀਗਾ ਚੌੜੀ ਚਾਹੀਦੀ ਸੀ ਦੁਕਾਨ।
ਚਲ।
ਦੱਸੋ ਵੀ ਮੈਨੂੰ ਕਿੰਨੇ ਫੁੱਟ ਚੌੜੀ ਆ ਦੁਕਾਨ?
ਇਹ ਸਾਢੇ ਸਵਾ ਗਿਆਰਾਂ ਇਹਨਾਂ ਦੇ।
ਸਵਾ ਗਿਆਰਾਂ।
ਸਵਾ ਗਿਆਰਾਂ ਬਾਈ ਇਹ ਹੈਗੀ ਸੈਂਤੀ, ਤਿੰਨ ਸਾਢੇ ਤਿੰਨ ਹੋਣਗੇ ਲੰਬੀ।
ਆ ਸੈਂਤੀ ਫੁੱਟ ਚੌੜੀ ਆ, ਲੰਬੀ ਸੈਂਤੀ ਫੁੱਟ ਆ, ਚੌੜੀ ਚੌੜੀ ਸਵਾ ਗਿਆਰਾਂ ਤੇ ਸਾਨੂੰ ਵੱਧ ਚਾਹੀਦੀ ਸੀ, ਥੋੜੀ ਜਿਹੀ ਘਟ ਗਈ, ਪਰ ਐਡਜਸਟਮੈਂਟ ਕਰ ਲਾਂਗੇ ਆਪਾਂ, ਕੋਈ ਨਾ,
ਸਵਾ ਗਿਆਰਾਂ, ਸਵਾ ਗਿਆਰਾਂ। ਹਾਂ, ਸਾਢੇ ਤਿੰਨ ਫੁੱਟ ਦੀ ਉਹ ਸਾਢੇ ਤਿੰਨ।
ਹੋਰ ਕੋਈ ਗੱਲ
ਫਿਰ ਕੀ ਆ।
ਆ ਤਾਂ ਦੋ ਮੰਜ਼ਲਾਂ ਨੇ ਤਾਂ ਆਪਣੀ।
ਦੋ ਫਿਰ ਉੱਪਰ ਤਾਂ ਆਪਾਂ ਸਮਾਨ ਹੀ ਰੱਖਾਂਗੇ ਨਾ, ਜਿਹੜੀ ਆਪਾਂ ਚੀਨੀ ਚੀਜ਼ ਤਾਂ ਸਾਰੀ ਨੀਚੇ ਲਾਉਣੀ ਆ।
ਇਧਰ ਆ, ਇਧਰ ਆ, ਚੜੀ ਪੌੜੀ, ਪੌੜੀ ਚੜੀ, ਪੌੜੀ ਚੜੀ।
ਉਹ ਚੀਜ਼ ਉਧਰੋਂ ਨਾ ਦਿਖਾਇਓ।
ਜੇ ਕੋਈ ਵੀ ਕਲਾਇੰਟ ਆਊਗਾ, ਬੂਟ ਤਾਂ ਤੋਂ ਚੱਕ ਕੇ ਲਿਆਉਣੇ ਆ ਜਾਂ ਚੱਕ ਕੇ ਲਿਆ।
ਹਾਂ, ਤਾਂ ਲੈ ਕੇ ਹੀ
ਜਾਈ ਮੜਾ ਇਹ ਜੱਗੇ ਦਾ ਲਾ ਭੱਜ ਨਹੀਂ।
ਲੈ ਗੇੜੇ ਤਾਂ ਮੇਰੇ ਤੋਂ ਲਵਾ ਲਿਆ ਕਰ, ਮੈਂ ਚੱਕ ਕੇ ਲਿਆ ਦਿਆ ਕਰੂੰਗੀ ਬੂਟ।
ਬਹੁਤ ਲੰਬਾ ਪੈ ਜੂ ਇਹ ਵੀ।
ਨਹੀਂ, ਮੈਂ ਨਹੀਂ ਲੰਬਾ
ਇਹ ਦਿਨ ਚ ਬੰਦਾ ਸੌ ਵਾਰੀ ਚੜ ਕੇ ਆਪਣੀ ਜ਼ਿੰਦਗੀ ਨਹੀਂ ਆਉਂਦਾ ਹੁਣ।
ਹਾਂ, ਦੂਜੇ ਦਿਨ ਆਉਂਦਾ ਵੀ ਨਹੀਂ ਉਹ, ਸੌ ਵਾਰੀ ਚੜ ਗਿਆ।
ਬੰਦਾ ਮੋਟਾ ਨਹੀਂ ਹੁੰਦਾ ਯਾਰ। ਜੇ ਕਿਸੇ ਨੇ ਜੇ ਕਿਸੇ ਨੇ ਪਤਲੇ ਹੋਣ ਦਾ ਚਾਹਵਾਨ ਆ ਕੋਈ, ਤਾਂ ਸਾਡੀ ਸਾਡੇ ਇੱਥੇ ਲੱਗ ਜਿਓ, ਤੁਹਾਡੇ ਸੌ ਗੇੜਾ ਲਵਾ ਦਿਆ ਕਰਾਂਗੇ ਦਿਨ ਵਿੱਚ।
ਹੂੰ ਹੂੰ
ਬਾਕੀ ਹਜੇ ਅਸੀਂ ਸੋਚਿਆ ਸੀ, ਕੱਲ ਅਸੀਂ ਲੰਘੇ ਸੀਗੇ, ਸਾਨੂੰ ਐ ਲੱਗਿਆ ਵੀ ਕਿਤੇ ਫਰਸ਼ ਲੱਗ ਗਈ ਆ, ਬਟ ਰਿੱਕੀ ਨੂੰ ਵੈਸੇ ਹੀ ਲੱਗਿਆ ਸੀਗਾ, ਨਹੀਂ ਲੱਗਿਆ ਫਰਸ਼।
ਇਹ ਲੱਗਣੀ
ਉੱਪਰ ਵੀ ਦਿਖਾਵਾਂ? ਲਿਆਓ ਫੜਾਓ ਮੈਨੂੰ।
ਨਾ, ਬਸ ਉੱਪਰ ਅਸੀਂ ਹੋਣੀ ਉਧਰ ਨੂੰ ਦਿਖਾਈ ਪਈ ਜ਼ਿਆਦਾ।
ਨਾ ਐ ਤਾਂ ਫਿਰ ਲਓ ਵੀ, ਇਸ ਤਾਂ ਸਾਡੀਆਂ ਪੌੜੀਆਂ ਵੀ ਬਣਨੀਆਂ ਨੇ, ਸਾਰਾ ਕੁਝ ਹੋਣਾਗਾ, ਬਟ ਮੈਨੂੰ ਐ ਸੀਗਾ ਵੀ ਚਲੋ ਤੁਹਾਨੂੰ ਮੈਂ ਦਿਖਾ ਦੂੰਗੀ। ਤੇ ਅਸੀਂ ਡਿਸਕਸ਼ਨ ਕਰ ਰਹੇ ਸੀਗੇ ਵੀ ਫਿਰ ਇਸ ਚੀਜ਼ ਨੂੰ ਆਪਾਂ ਕਿਵੇਂ ਕਰੀਏ ਹਨਾ ਕਵਰ ਅਪ, ਕਿਉਂਕਿ ਲੰਬਾ ਤਾਂ ਬਹੁਤ ਆ, ਤੁਸੀਂ ਦੇਖੋ ਇੱਥੇ ਦੇਖੋ, ਲੰਬਾਈ ਤਾਂ ਬਹੁਤ ਆ, ਪਰ ਸਾਨੂੰ ਚੌੜਾਈ ਘਟ ਗਈ। ਪਰ ਅਸੀਂ ਫਿਰ ਵੀ ਸੋਚ ਲਿਆ ਵੀ ਆਪਾਂ ਕਿਵੇਂ ਕਰਨਾ, ਐਡਜਸਟਮੈਂਟ ਕਿਵੇਂ ਕਰਨੀ ਆ, ਠੀਕ ਆ। ਤਾਂ ਉਸ ਅਕੋਰਡਿੰਗ ਦੇਖ ਰਹੇ ਹਾਂ। ਹੁਣ ਆਪਾਂ ਨੀਚੇ ਚੱਲਦੇ ਹਾਂ ਰਿੱਕੀ ਵਰਗਿਆਂ ਕੋਲ। ਉੱਪਰ ਤਾਂ ਗੂੰਜਦਾ ਹੀ ਵਾਲਾ,
ਆਹ ਬੋਰਡ ਨਾ ਵੱਡਾ ਬੋਰਡ ਕੁਛ ਜ਼ਿਆਦਾ ਸਾਰਾ ਕੁਛ
ਇੰਜੀਨੀਅਰ ਦਾ ਕੰਮ ਹੋਊਗਾ। ਉਹ ਏਸੀ ਦੀ ਛੱਡੀ ਵੀ ਹੈ ਨਾ ਮੈਂ ਇਹਨਾਂ ਨੇ।
ਇਹਦਾ ਬੋਰਡ ਆ ਵੀਰੇ ਉਹ।
ਮੇਰੇ ਪਾਣੀ ਵਾਲੀ ਪਾਇਪ ਹੈ ਏਸੀ ਦੀ ਯਾਰ।
ਸੇ ਪਾਣੀ ਵਾਲੀ ਆ ਵੀਰੇ, ਆ ਉਹਦੀ ਆ ਉਹਦੀ ਬੰਨ ਵਾਲੀ ਆ, ਤਾਂ ਪੈ ਪਾ ਰਹੀ ਆ ਆ ਥੱਲੋਂ।
ਆਪਾਂ ਤਾਂ ਆਹ ਰੰਗ ਦੀ ਨਹੀਂ ਲਵਾ ਰਹੇ।
ਆ ਵੀ ਇਹਨਾਂ ਨੇ ਉਹ ਇਹਦੀ ਕਹਿੰਦੀ ਤੁਹਾਨੂੰ ਅਸੀਂ ਛੱਤ ਲਾਉਣ ਨੂੰ ਦੱਸੋ।
ਡਾਊਨ ਸੀਲਿੰਗ ਕਰਵਾਉਣੀ ਆ, ਠੀਕ ਆ। ਤੇ ਆਪਾਂ ਆਹ ਫਰਸ਼ ਆਪਾਂ ਕਿਹੜੇ ਰੰਗ ਦਾ ਲਗਵਾ ਰਹੇ ਹਾਂ, ਉਹ ਵੀ ਦੇਖਣਾ ਗਾ।
ਉਧਰ ਪਿਆ ਉਹ ਵੀ ਦੇਖ ਲੈ।
ਲੋ ਗ੍ਰੇ ਜੀ ਲਵਾਈ ਜਾਂਦਾ ਓਏ, ਵਿੱਚ ਦੇਖਣੀ ਪਊ ਨਾ। ਆ ਪੜ ਪੱਟ ਦੇ ਜੀ।
ਆਹ ਤਾਂ ਨਹੀਂ ਗ੍ਰੇ ਲੱਗਦੀ।
ਇਹ ਚਾਰ ਦਾ ਪੀਸ ਆ ਨਾ। ਆ ਤੋੜ, ਆ ਤੋੜ ਜੀ।
ਆ ਵੀ ਤੋੜਨੀ ਪਊਗੀ।
ਤੋੜ ਤੋੜ ਤੋੜ, ਕੋਈ ਨਹੀਂ, ਥੱਲੇ ਵੀ ਤੋੜ ਦੇ।
ਹੂੰ।
ਆ ਠੀਕ ਹੈ।
ਹਾਂ, ਸੋਹਣੀ ਆ, ਸੋਹਣੀ ਆ।
ਹੂੰ। ਦੇ ਦੇ ਜੀ, ਸਹੀ ਆ,
ਹੂੰ।
ਹਾਂ, ਆਹ ਰੰਗ ਸੋਹਣਾ ਗਾ,
ਸਹੀ ਆ ਹਨਾ?
ਬਹੁਤ ਸੋਹਣੀ ਲੱਗਦਾ।
ਹੈ।
ਬਹੁਤ ਸੋਹਣੀ।
ਬਹੁਤ ਸੋਹਣੀ ਆ। ਜੇ ਜ਼ਿਆਦਾ ਚਿੱਟੀ ਹੁੰਦੀ ਫਿਰ ਵੀ ਐਂ ਜੇ ਲੱਗਣੀ ਸੀ।
ਦੋ ਬਾਈ ਦੋ ਦਾ
ਆਹ ਵਧੀਆ ਲੱਗੂਗੀ।
ਤੇ ਮੋਟਾ।
ਭਰ ਦੇ।
ਲਓ ਬਈ, ਸਾਡਾ ਪੋਸਟਰ ਬਣ ਕੇ ਰੈਡੀ ਹੋ ਗਿਆ ਕਮਿੰਗ ਸੂਨ ਵਾਲਾ।
ਆ ਸਹੀ ਗੱਲ ਤੂੰ
ਬਸ
ਤੇ ਬਣਾਇਆ ਤਾਂ ਵਧੀਆ ਰਿੱਕੀ ਯਾਰ।
ਬਹੁਤ ਸੋਹਣਾ ਬਣਾਇਆ ਹੈਗਾ, ਕਲਰ ਵੀ ਵਾਲੇ ਸੋਹਣੇ ਜਿਹੇ ਪਾਏ ਆ, ਉੱਠ ਰਹੇ ਆ colour. Coming soon Sivi and Sethi shoes. Shoe ਵੀ ਸੋਹਣੇ ਲਾਏ ਆ। ਸ਼ੂ ਮਾੜੇ ਜਿਹੇ ਬ੍ਰਾਂਡਡ ਨਾਈਕੀ ਦਾ ਲਾਤਾ, ਇੱਧਰ ਐਡੀਡਾਸ ਦਾ ਲਾ ਦੇਣਾ ਸੀ।
ਚੱਲ।
ਲਓ ਬਈ ਗਾਇਸ, ਆਪਾਂ ਪਹੁੰਚ ਕੇ ਬੁਟੀਕ ਤੇ ਤੇ ਦੇਖ ਆਏ ਆਪਾਂ ਆਪਦੀ ਦੁਕਾਨ। ਸਮਾਨ ਆਇਆ ਪਿਆ, ਫਰਸ਼ ਵਗੈਰਾ ਲੱਗਣਾਗਾ। ਠੀਕ ਆ, ਆਹ ਟਾਇਲ ਨਾਲੋਂ ਬਹੁਤ ਸੋਹਣੀ ਟਾਇਲ ਲੱਗੀ ਉਹ ਮੈਨੂੰ। ਚਲੋ ਹੁਣ ਰਿੱਕੀ ਵਰਗੇ ਗਏ ਨੇ, ਫਿਰ ਅਸੀਂ ਫਲੈਕਸ ਟੰਗਾਂਗੇ ਅੱਜ ਆ ਕੇ, ਜਦੋਂ ਆ ਗਏ। ਤੇ ਬੁਟੀਕ ਦੀ ਵੀ ਫਲੈਕਸ ਬਣ ਕੇ ਆ ਗਈ ਆ, ਉਹ ਵੀ ਦੇਖਦੇ ਆ ਆਪਾਂ ਕਿੱਦਾਂ ਦੀ ਬਣ ਕੇ ਆਈ ਆ। ਲਓ ਬਈ, ਮਿਲੋ ਬਈ ਸਾਡੀ ਪਿਆਰੀ ਜਿਹੀ ਜੋੜੀ ਜੋੜੀ ਨੂੰ।
ਹਾਂਜੀ, ਲਿਆਓ ਜੀ ਸਾਡਾ ਇੰਟਰਵਿਊ, ਲਿਆਓ ਜੀ ਸਾਡਾ ਇੰਟਰਵਿਊ।
ਹਾਂ, ਇੰਟਰਵਿਊ ਕਰਦੇ ਆ ਜੀ ਅਸੀਂ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਆ ਵੀ ਤਾਂ ਤੁਸੀਂ ਅੱਜ ਸਵੇਰੇ ਸਵੇਰੇ ਸਾਡੇ ਕੋਲ ਆਉਣ ਦੇ ਚਾਅ ਦੇ ਵਿੱਚ ਜਿਹੜੀ ਗੱਡੀ ਤੁਸੀਂ ਖੱਡੇ 'ਚ ਡੇਗੀ ਸੀਗੀ, ਉਹ ਉਹ
ਹਾਂਜੀ। ਇਹਨਾਂ ਨੂੰ ਚਾਅ ਸੀ ਬਾਲਾ।
ਮੈਂ ਸਿੱਟੀ ਸੀ।
ਵੀਰ ਜੀ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਤੁਸੀਂ ਉਹ ਕਿਵੇਂ ਡੇਗੀ?
ਹੈਂ।
ਮਤਲਬ ਕਿ ਵੀ ਪੈਰ ਜਿਹੜਾ ਟਾਇਰ ਸੀਗਾ ਵੀ।
ਮੈਂ ਪਹਿਲਾਂ ਤੇ ਮੈਂ ਦੱਸੂ, ਕਿਉਂਕਿ ਕਹਿੰਦੇ ਚਸ਼ਮਦੀਦ ਗਵਾਹ ਮੈਂ ਸੀ, ਕਿਉਂਕਿ ਮੈਂ ਇੱਧਰਲੀ ਸਾਈਡ ਸੀ, ਮੇਰੀ ਸਾਈਡ ਤੋਂ ਹੀ ਸੁੱਟੀ ਸੀ।
ਆ ਭੈਣ ਜੀ, ਤੁਹਾਡੇ ਨਾਲ ਗੱਲ ਕੀਤੀ ਜਾਊਗੀ, ਫਿਲਹਾਲ ਮੈਂ ਵੀਰ ਜੀਆਂ ਨਾਲ ਗੱਲ ਕਰਨਾ ਚਾਹਣਾਗਾ।
ਹਾਂਜੀ। ਹਾਂਜੀ। ਵੀਰ ਜੀ ਨੂੰ ਬਾਅਦ ਚ ਮੌਕਾ ਦੇਵਾਂਗੇ।
ਹਾਂ ਹਾਂਜੀ, ਉਹ ਫਿਰ ਤੁਸੀਂ ਤਾਂ ਜੀ ਉਹੀ ਗੱਲ ਕਰਤੀ ਨਾ
ਲੈ,
ਹਾਂਜੀ।
ਵੀ ਘਰ ਵਾਲੀਆਂ ਘਰ ਵਾਲਿਆਂ ਨੂੰ
ਵੀਰ ਜੀ ਨੂੰ ਹਮੇਸ਼ਾ ਬਾਅਦ ਚ ਹੀ ਮੌਕਾ ਮਿਲਦਾ
ਵੀਰ ਜੀ ਨੂੰ
ਬਾਅਦ ਚ ਹੀ
ਹੁੰਦਾ।
ਮੌਕਾ।
ਵੀਰ ਜੀ ਨੂੰ ਬਾਅਦ ਚ ਮੌਕਾ ਮਿਲਦਾ, ਧੱਕਾ
ਮੌਕਾ ਮਿਲਦਾ ਗਾ, ਹਨਾ? ਇਹ ਤੇ ਇਹ ਤਾਂ ਬਹੁਤ
ਹਾਂ,
ਭਾਈ।
ਗੱਲ ਇਹ ਤਾਂ ਜੀ ਤੁਸੀਂ ਫਿਰ
ਇਹ ਦਸਤੂਰ ਬਣਿਆ ਆ ਇਹ।
ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ ਨਾ।
ਰੂਲ ਚੇਂਜ ਕੀਤਾ ਜਾਊ ਅੱਜ।
ਇਹ ਤਾਂ ਜੀ ਫਿਰ ਤੁਸੀਂ ਉਹੀ ਗੱਲ ਕਰਤੀ, ਕਾਲਾ ਸੂਟ ਝੜੀ ਵਿੱਚ ਪਾਇਆ ਨੀ ਬਿਜਲੀ ਡਿੱਗ ਪਊ ਤੇਰੇ ਤੇ, ਤੇ ਤੁਸੀਂ ਬਿਜਲੀ ਵੀ ਮੇਰੇ
ਹਾਂਜੀ। ਬਿਜਲੀ ਤਾਂ ਡਿੱਗ ਜਾਣੀ
ਬਿਜਲੀ
ਭਰਾ ਤੇ ਡੇਗੀ ਜਾਂਦੇ ਹੋ।
ਸੀ।
ਡਾਈ ਅਸੀਂ ਗੱਡੀ ਸਾਈਡ ਤੇ ਸੀ।
ਆ ਮਤਲਬ ਭੈਣ ਜੀ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ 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 ਮਤਲਬ ਕਿ ਸਾਰੀ ਜਿੰਨੀ ਉੱਥੇ ਚੀਜ਼ ਹੋਈ ਹੈ, ਚਲੋ ਤੁਸੀਂ ਦੇਖਿਆਗਾ ਜੀ, ਪਰ ਜਿਹੜਾ ਬੰਦਾ ਗੱਡੀ ਡੇਗੀ ਹੋਵੇ ਜਿਹਨੇ, ਮੈਂ ਚਾਹਣਾ ਵੀ ਪਹਿਲਾਂ ਉਹ ਤੇ ਚਾਨਣਾ ਪਾਇਆ ਜਾਵੇ ਤਾਂ ਜੋ ਮੇਰੇ ਵੀਰਾਂ
ਹਾਂਜੀ। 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 ਹਾਂਜੀ।
ਚਾਨਣਾ।
ਭਰਾਵਾਂ ਨੂੰ ਪਤਾ ਲੱਗ ਜੇ ਵੀ ਸ਼ਾਇਦ ਇਹ ਕਾਲੇ ਸੂਟ ਦਾ ਨਤੀਜਾ ਸੀ ਵੀ ਕਾਲਾ ਸੂਟ ਦੇਖ ਕੇ ਗੱਡੀ ਦਾ ਟਾਇਰ ਆ ਜਿਹੜਾ ਉਹ
ਚਾਨਣਾ ਤਾਂ ਪਾਈ ਜਾਓ, ਪਰ ਗੱਲ ਮੇਰੀ ਸੁਣੋ। ਹਾਂ।
ਸਹੀ ਗੱਲ ਆ।
ਆਪਣੇ ਆਪ ਫਿਸਲ ਗਿਆ।
ਇਹ ਚੀਜ਼ ਦਾ ਜਵਾਬ ਤਾਂ ਇਹੀ ਦਊਗੇ।
ਇਹ ਕਾਲਾ ਕੁੱਤਾ ਵੇਖ ਕੇ ਫਿਸਲਿਆ,
ਇਹ ਕਾਲਾ ਸੂਟ ਪਾ ਕੇ ਦੀਦੀ ਨੇ ਇੱਕ ਪਾਸੇ ਬਹਿ ਗਈ, ਫਿਰ ਉਹ ਤਾਂ ਭਾਰ ਜ਼ਿਆਦਾ ਹੋ ਗਿਆ ਗੱਡੀ ਦਾ, ਟਾਇਰ ਦਬ ਗਿਆ, ਟਾਇਰ ਦਬ ਗਿਆ,
ਹਾਏ, ਇਹ ਕੀ ਗੱਲ ਹੋਈ?
ਦੱਬ ਕੇ ਲੈ ਗਈ ਗੱਡੀ।
ਦੱਬ ਕੇ ਨਹੀਂ।
ਗੱਡੀ ਦੱਬ ਕੇ ਲੈ ਗਈ।
ਕੋ ਮੈਂ ਕਾਲਾ ਸੂਟ ਪਾ ਕੇ ਮੋਟੀ ਹੋ ਗਈ ਸੀ।
ਵੀਰ ਜੀ, ਮਤਲਬ ਵੀ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਗੱਡੀ ਤੁਰ ਰਹੀ ਸੀ, ਟਾਇਰ ਹੌਲੀ ਹੌਲੀ ਕਿਵੇਂ ਕਿਸ ਤਰੀਕੇ ਨਾਲ ਮਿੱਟੀ ਦੇ ਵਿੱਚ
ਹੂੰ।
ਹੌਲੀ ਹੌਲੀ ਦਾ ਦੀਦੀ ਟਾਈਮ ਹੀ ਨਹੀਂ ਲੱਗਿਆ।
ਧਸਿਆ, ਫਿਰ ਤੁਸੀਂ ਤੁਹਾਡੇ ਹਾਵ ਭਾਵ, ਤੁਹਾਡੇ ਐਕਸਪ੍ਰੈਸ਼ਨ ਕੀ ਸੀ ਵੀ ਯਾਰ ਗੱਡੀ ਡਿੱਗ ਗਈ ਤੇ
ਘਰੋਂ ਨਿਕਲਦੇ ਸਾਰ ਹੀ ਤਾਂ ਇਹਨਾਂ ਨੇ ਗੱਡੀ ਇੱਧਰ ਨੂੰ ਕਰਤੀ।
ਮੈਂ ਦੀ ਦੱਸਦਾ ਤੁਹਾਨੂੰ, ਮੈਂ ਐ ਲਾਈਆਂ ਐਨਕਾਂ, ਮੈਂ ਪੂਰਾ ਚਲਾਈ ਜਾਵਾਂ ਚਲਾਈ ਜਾਵਾਂ।
ਤੁਸੀਂ? ਹਾਂ, ਹਾਂਜੀ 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 ਹਾਂਜੀ।
ਮੈਂ ਇਹਨੂੰ ਕਿਹਾ ਮੰਮੀ ਨੂੰ ਬਾਏ ਕਰ, ਮੂਹਰੇ ਮੈਂ ਦੇਖਿਆ ਨਹੀਂ, ਮੂਹਰੇ ਕੁੱਤਾ ਆ ਗਿਆ। ਜਦੋਂ ਮੈਨੂੰ ਉਹ ਦਿਸਿਆ, ਮੈਂ ਕਿਹਾ ਓਏ ਗੱਡੀ ਡਿੱਗ ਪਈ, ਬਸ
ਹੂੰ।
ਗੱਡੀ ਡੇਪੀ ਕਹਿੰਦੇ।
ਅੱਛਾ, ਮਤਲਬ ਗਾਇਜ਼ ਵੀਰ ਜੀ ਆਪਣੇ ਜਿਹੜੇ ਹਾਵ ਭਾਵ ਨੇ, ਆਪਣੇ ਐਕਸਪ੍ਰੈਸ਼ਨ ਨੇ, ਆਪਣੇ
ਹਾਂ,
ਮੈਂ ਸਿੱਟੀ ਆ
ਪੂਰੇ ਪੂਰੇ ਬਿਆਨ ਕਰਕੇ ਦੱਸਿਆ।
ਫੇਸ ਦੇ ਨਾਲ ਤੁਹਾਡੇ ਤੁਹਾਡੇ ਸਾਹਮਣੇ ਬਿਆਨ ਕਰ ਰਹੇ ਨੇ।
ਮੈਂ,
ਹਾਂ
ਤੇ ਬਾਕੀ
ਓਏ ਗੱਡੀ ਡਿੱਗ ਪਈ,
ਹਾਂ, ਏਦਾਂ ਹੀ ਏਦਾਂ ਹੀ ਏਦਾਂ ਹੀ ਬਿਲਕੁਲ ਏਦਾਂ ਹੀ ਹੋਇਆ ਸੀ।
ਅੱਛਾ, ਏਦਾਂ ਏਦਾਂ ਕਰ ਰਹੇ ਸੀ, ਠੀਕ ਹੈ।
ਹਾਂ,
ਹਾਂ ਹਾਂਜੀ ਹਾਂਜੀ, ਏਦਾਂ ਹੋਇਆ ਸੀ।
ਐਦਾਂ ਹੀ ਹੋਇਆ।
ਤੇ ਹਾਂਜੀ ਵੀਰ ਜੀ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ ਤੁਹਾਡੇ ਤੋਂ ਵੀ ਜਦੋਂ ਤੁਸੀਂ ਉਹ ਗੱਡੀ ਡਿੱਗੀ ਤੇ ਫਿਰ ਤੁਹਾਡੇ ਮਨ ਦੇ ਵਿੱਚ ਕੀ ਆਇਆ ਵੀ ਮੈਂ ਉੱਚੀ ਉੱਚੀ ਰੌਲਾ ਪਾਵਾਂ, ਕਿਹਨੂੰ ਬੁਲਾਵਾਂ ਤਾਂ ਜੋ ਤੁਹਾਡੀ ਗੱਡੀ ਹੈ ਜਿਹੜੀ ਉਹ ਜਲਦੀ ਤੋਂ ਜਲਦੀ।
ਨਾ ਨਾ ਦੀਦੀ, ਮੈਂ ਕਿਹਾ ਇਹ ਬੰਦਿਆਂ ਨਾਲ ਹੀ ਹੁੰਦੀਆਂ, ਕੋਈ ਚੱਕਰ ਹੀ ਨਹੀਂ।
ਅੱਛਾ ਜੀ, ਅੱਛਾ ਜੀ, ਅੱਛਾ, ਠੀਕ ਹੈ।
ਮੈਂ ਕਿਹਾ ਕੋਈ ਗੱਲ ਨਹੀਂ।
ਤੇ ਤੁਸੀਂ ਦੱਸ ਸਕਦੇ ਹੋ ਵੀ ਤੁਹਾਡੀ ਘਰ ਵਾਲੀ ਦੇ ਕੀ ਐਕਸਪ੍ਰੈਸ਼ਨ ਸੀਗੇ ਜਦੋਂ ਤੁਹਾਡੀ ਗੱਡੀ ਡਿੱਗੀ?
ਮੇਰੇ ਘਰ ਵਾਲੀ ਦੇ ਐਕਸਪ੍ਰੈਸ਼ਨ ਦੀਦੀ, ਪਹਿਲਾਂ ਤਾਂ ਇਹਨੂੰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ।
ਘਰ ਵਾਲੀ ਤਾਂ ਉੱਠ ਕੇ ਬਾਹਰ ਭੱਜ ਗਈ, ਮੈਂ ਤਾਂ ਬਾਹਰ।
ਜਦੋਂ ਇਹਨੂੰ ਮੈਂ ਦੱਸਿਆ, ਮੈਂ ਕਿਹਾ ਜਿੱਧਰ ਗੱਡੀ ਡਿੱਗਣੀ ਸੀ ਨਾ ਤੂੰ ਸੀਗੀ, ਮੈਂ ਤਾਂ ਬਾਹਰ ਨਿਕਲਣਾ, ਐਂ ਕਰਨ ਲੱਗ ਗਈ।
ਉਹ ਉਹ ਵੀਡੀਓ ਹੀ ਨਹੀਂ ਹੁੰਦੀ ਹੁੰਦੀ ਸਭ ਤੇਰੀ ਸਿਆਪੇ ਨੇ ਸਾਰੇ, ਉਹ ਵੀਡੀਓ ਨੇ ਵੀਡੀਓ ਹੀ ਆ।
ਜਦੋਂ ਇਹਨੂੰ ਪਤਾ ਲੱਗਿਆ ਵੀ ਮੈਂ ਡਿੱਗੂਗੀ ਸਾਈਡ ਤੇ, ਫੇਰ ਪਹਿਲਾਂ ਇਹਨੂੰ ਪਹਿਲਾਂ ਕੱਢਿਆ, ਫੇਰ ਮੈਂ ਗੱਡੀ 'ਚ ਹੀ ਬੈਠਾ ਰਿਹਾ।
ਹਾਂਜੀ
ਮੈਂ ਤਾਏ ਨੂੰ ਫੋਨ ਕੀਤਾ, ਮੈਂ ਕਿਹਾ ਤਾਇਆ ਟਰੈਕਟਰ ਲੈ ਕੇ ਆ, ਗੱਡੀ ਡਿੱਗ ਪਈ।
ਹਾਂਜੀ
ਬਸ ਆਹ ਮੇਰਾ ਰਿਐਕਸ਼ਨ ਸੀਗਾ, ਨਾ ਮੈਂ ਰੌਲਾ ਪਾਇਆ, ਨਾ ਮੈਂ ਕਿਹਾ ਵੀ ਗੱਡੀ ਡਿੱਗ ਪਈ ਓਏ।
ਹਾਂਜੀ, ਠੀਕ ਹੈ, ਠੀਕ ਹੈ।
ਮੰਮੀ ਮਗਰ ਖੜੀ ਸੀ, ਮੈਨੂੰ ਕਹਿੰਦੀ ਮਰ ਜਾਣਿਆ ਧਿਆਨ ਕਿੱਥੇ ਸੀ,
ਮਰ ਜਾਣਿਆ ਧਿਆਨ ਕਿੱਥੇ ਸੀ।
ਧਿਆਨ ਕਿੱਥੇ ਸੀ ਤੁਹਾਡਾ?
ਦੇਖੋ ਦੋਸਤੋ, ਇਹਨਾਂ ਦੀ ਮੰਮੀ ਨੇ ਇਹਨਾਂ ਨੂੰ ਕਿਹਾ, ਦੇਖੋ ਦੋ ਦੋਸਤੋ ਇਹਨਾਂ ਦੀ ਮੰਮੀ ਨੇ ਇਹਨੂੰ ਕਿਹਾ ਵੀ ਮਰ ਜਾਣਿਆ ਤੇਰਾ ਧਿਆਨ
ਇਹਨਾਂ ਦਾ ਧਿਆਨ ਮੇਨ ਪੁਆਇੰਟ ਹੈ ਵੀ ਧਿਆਨ ਕਿੱਥੇ, ਵੀ ਧਿਆਨ ਕਿੱਥੇ ਸੀ? ਹਾਂ, ਧਿਆਨ
ਧਿਆਨ ਕਿੱਥੇ ਸੀ।
ਕਿੱਥੇ ਸੀ।
ਕਿੱਥੇ ਸੀ? ਹਾਂ,
ਮਤਲਬ ਕੁੱਲ ਮਿਲਾ ਕੇ ਮੰਮੀ ਨੂੰ ਬਹੁਤ ਦੁੱਖ ਲੱਗਿਆ, ਠੀਕ ਹੈ,
ਵੀ ਧਿਆਨ ਕਿੱਥੇ ਸੀ? ਹਾਂ, ਵੀ ਧਿਆਨ ਕਿੱਥੇ ਸੀ?
ਸਹੀ ਗੱਲ।
ਪਰ ਇਹਦੀ ਘਰ ਵਾਲੀ ਨੂੰ ਕੋਈ ਦੁੱਖ ਨਹੀਂ ਸੀਗਾ।
ਤੁਸੀਂ ਜੀ ਆਏ ਗਏ ਨੂੰ
ਮੇਰੀ ਘਰ ਵਾਲੀ ਨੂੰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ।
ਘਰ ਘਰ ਵਾਲੀ ਤਾਂ ਟਪਾ ਦੇਣੀ ਸੀ,
ਨੂੰ ਚਾਹ ਪਾਣੀ ਪੁੱਛ ਲਓ ਜੀ, ਆਹ ਬਾਅਦ ਚ ਨਿਊਜ਼ ਚੈਨਲ ਖੋਲ ਲਿਓ।
ਘਰ ਵਾਲੀ ਤਾਂ ਟਪਾ ਦੇਣੀ ਸੀ ਜਿੱਧਰਲੀ ਸਾਈਡ
ਹੁਣ ਦੇਖ ਰਿੱਕੀ,
ਘਰ ਵਾਲੀ ਤਾਂ ਦੀਦੀ ਟਪਾਈ
ਨੂੰ ਆਉਂਦੀ।
ਹੁਣ ਦੇਖ, ਆਪਾਂ ਤਾਂ ਚੌੜ ਕਰੀ ਜਾਂਦੇ ਆ ਨਾ, ਰਿੱਕੀ ਨੇ ਤਾਂ ਚੌੜ ਕਰਦੇ ਨੇ ਕਿਹਾ ਵੀ ਤੁਸੀਂ ਚਾਹ ਪਾਣੀ ਪੁੱਛ ਲਓ।
ਦੇਣੀ ਸੀ ਮੈਂ।
ਹੁਣ ਇਹ ਇੱਥੇ ਕੋਈ ਗਿਆਨੀ ਆਊਗਾ, ਉਹ ਕਹੂ ਵਧੀਆ ਕੀਤਾ ਵੀਰੇ ਨੇ ਇਹਦੀ ਬੇਇੱਜ਼ਤੀ ਕੀਤੀ, ਆਏ ਗਿਆ ਨੂੰ ਪੁੱਛਣਾ ਤਾਂ ਚਾਹੀਦਾ ਸੀ ਵੀ ਚਾਹ ਪਾਣੀ ਪੀਣਾ ਤੁਸੀਂ ਕੀ ਕਰਨਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਵੈਸੇ ਸਾਡੀ ਸੀਰੀਅਸ ਕੀ ਕਹਿੰਦੇ
ਟੌਕ ਚੱਲ ਰਹੀ ਸੀ।
Serious talk conversation.
ਟੋਕ ਚੱਲ ਰਹੀ ਸੀ।
ਚਲੋ ਬੇਸਿਕਲੀ ਰਿਜ਼ਲਟ ਇਹ ਨਿਕਲਿਆ ਵੀ ਕੁੱਤਾ ਬਚਾਉਂਦੇ ਬਚਾਉਂਦੇ ਗੱਡੀ ਡਿੱਗ ਪਈ।
ਹਾਂ, ਕਨਵਰਸ। ਹਾਂਜੀ,
Well, I'm saving the dog.
Hello,
Basically guys, ਜਿਹੜਾ ਰਿਜ਼ਲਟ ਸੀਗਾ ਉਹ ਮੇਰੇ ਵੀਰ ਜੀਆਂ ਨੇ ਦੱਸਿਆ ਵੀ ਕੁੱਤੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਸੀਗੀ ਉਹ ਡਿੱਗ ਗਈ ਸੀਗੀ।
ਤੇ ਫਿਰ ਮੇਰੇ ਕਾਲੇ ਸੂਟ ਤੇ ਕਿਉਂ ਦੋਸ਼ ਲਾਇਆ?
ਕਾਲਾ ਸੂਟ ਭਾਰਾ ਵਾਲਾ
ਉਹ ਅਸੀਂ ਤੁਹਾਡੀ ਕਿਤੇ ਨਾ ਕਿਤੇ ਤਾਰੀਫ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਜਿਹੜੀ ਅਸੀਂ ਤਾਰੀਫ
ਗੱਡੀ ਖਿੱਚ ਕੇ ਲੈ ਗਈ।
ਇਹ ਝੂਠ ਬੋਲੀ ਯਾਰ।
ਤੁਹਾਡੀ ਕਰ ਚੁੱਕੇ ਹਾਂ। ਨਹੀਂ, ਅਸੀਂ ਝੂਠ ਨਹੀਂ ਬੋਲਿਆ ਜੀ, ਅਸੀਂ ਤੁਹਾਡੇ ਕਾਲੇ ਸੂਟ ਦੀ ਤਾਰੀਫ ਕੀਤੀ ਬਸ।
ਸੋਹਣਾ ਸੂਟ।
ਅੱਛਾ,
ਸੋਹਣਾ ਸੂਟ ਕੁੜੀ, ਹਾਂ
ਸੋਹਣੇ ਸੂਟ ਦੇ ਚੱਕਰ 'ਚ ਸਿੱਟੀ ਗੱਡੀ।
ਸੋਹਣੇ ਸੂਟ ਦੇ ਚੱਕਰ ਸਿੱਟੀ ਗੱਡੀ।
ਸੋਹਣਾ ਸੋਹਣਾ ਸੂਟ, ਸੋਹਣੀ ਕੁੜੀ ਸਾਡੀ, ਸੋਹਣੀ ਸੋਚ। ਵਾਹਿਗੁਰੂ ਪਰਮਾਤਮਾ ਤੁਹਾਡੀ ਜੋੜੀ ਨੂੰ ਏਦਾਂ ਹੀ ਸਲਾਮਤ ਰੱਖੇ।
ਦੀਦੀ, ਮੈਂ ਨਵਾਂ ਚੂੜਾ ਚੇਂਜ ਕਰ ਲਿਆ ਤਾਂ ਦਿਖਾਇਆ ਨਹੀਂ ਤੁਸੀਂ।
ਉਹ ਕਿਆ ਬਾਤ ਹੈ, ਕਿਆ ਬਾਤ ਹੈ, ਓ ਮਾਈ ਗੋਡ, ਚੂੜਾ ਚੇਂਜ ਕਰ ਲਿਆ ਸਾਡੀ ਗੁੱਡੀ ਨੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਚੂੜੇ ਦੀਆਂ। ਇਹੀ ਤਾਂ ਕੁੜੀਆਂ ਦੇ ਚਾਅ ਹੁੰਦੇ ਨੇ, ਕਹਿੰਦੇ ਨਵਾਂ ਚੂੜਾ ਤੇ ਨਵਾਂ ਸੂਟ
ਆਹ ਬੜੇ ਮਹਿੰਗੇ
ਹਾਂ,
ਬਸ।
ਪੈ ਜਾਂਦੇ।
ਬਰਗਰੇ ਖਾਇਆ, ਆਊਟਲੈਟ ਜਾਇਆ ਇਹ ਦੋਨੇ ਜੀ ਮੀਆਂ ਬੀਬੀ। ਰਾਜੀ ਤਾਂ ਕਿਆ ਕਰੂਗਾ ਕਾਜੀ।
ਦੀਦੀ ਕਹਿੰਦੀ ਮੈਨੂੰ ਨਹੀਂ ਪੁੱਛਿਆ।
ਮੈਨੂੰ ਨੀ ਪੁੱਛਿਆ, ਦੀਦੀ ਨੂੰ ਪੁੱਛਿਆ ਸੀ ਅਸੀਂ, ਪੁੱਛਿਆ ਸੀ ਦੀਦੀ ਜੂਡੀਓ ਕਿੱਥੇ ਹੈ?
ਪੁੱਛਿਆ ਸੀ
ਮੈਨੂੰ ਤਾਂ ਪੁੱਛਿਆ ਨਹੀਂ, ਮੈਂ ਲੈ ਜਾਂਦਾ ਦੀਦੀ ਜਾਂ ਤੇ ਨਹੀਂ।
ਅੱਛਾ,
ਬਰਗਰ ਲਾਏ।
ਹਾਂ, ਮੈਂ ਇਸ ਗੱਲ ਚੋਂ ਬਾਹਰ ਹਾਂ,
ਉਹ ਨਾ ਨਾ,
ਨਾ ਨਾ,
ਮੈਂ ਇਸ ਗੱਲ ਚੋਂ ਬਾਹਰ ਹਾਂ।
ਛੋਟੇ ਹੋ ਤੁਸੀਂ। ਮੇਰੀ ਗੱਲ ਸੁਣੋ ਹੁਣ ਧਿਆਨ ਨਾਲ, ਆਪਾਂ ਕਰ ਰਹੇ ਹਾਂ ਬੂਟਾਂ ਦਾ ਕੰਮ ਭਾਈ।
ਓਕੇ।
ਜਵਾਕੋ ਤੁਹਾਨੂੰ ਦੱਸ ਦਈਏ, ਰੈਡੀ ਰਹੋ। ਓ ਮਾਈ ਗੋਡ, ਇਧਰ ਝਾੜ ਲੈ ਬੂਟ ਵੀ ਬੂਟ ਮਿਲੇ।
ਤੈਨੂੰ ਦੇਖ ਨਹੀਂ ਰਿਹਾ, ਤੈਨੂੰ ਦੇਖ ਨਹੀਂ ਰਿਹਾ ਮੇਰੇ ਕਿੰਨੇ ਟਾਈਮ ਪੁਰਾਣੇ ਬੂਟ ਆ ਕੇ ਮੈਂ
ਮੈਨੂੰ
ਉਹ ਸ਼ੁਕਰ ਹੈ ਮੇਰੇ ਭਰਾ ਲਈ ਵੀ ਕੋਈ, ਹੁਣ ਇਹਨੂੰ ਤਾਂ ਸੂਟ ਮਿਲ ਜਾਂਦੇ ਆ ਰਣਜੀਤ, ਸ਼ੁਕਰ ਹੈ ਮੇਰੇ ਭਰਾ ਲਈ ਵੀ ਕੋਈ ਚੀਜ਼।
ਨਵੇਂ ਬੂਟ ਲੈ ਕੇ ਜਾਇਆ ਕਰ ਰਿਹਾ। ਦੀਦੀ ਸਹੀ ਗੱਲ ਆ, ਮੈਂ ਸ਼ੂ ਲੈ ਕੇ ਜਾਇਆ ਕਰੂੰ।
ਉਹੀ ਤਾਂ ਗੱਲ ਆ।
ਕਲੈਕਸ਼ਨ ਰੱਖੋ ਤੁਸੀਂ ਵਧੀਆ ਸਾਰੀ, ਮੈਂ ਬਹੁਤ ਜ਼ਿਆਦਾ ਲੈ ਕੇ ਜਾਊਂ।
ਸਾਡੇ ਕੋਲ ਪ੍ਰੀਮੀਅਮ ਕੁਆਲਿਟੀ ਮਿਲੂ ਬਾਈ, ਐਂਡ ਉਹੀ ਜਿਹੀ ਕੁਆਲਿਟੀ ਨਹੀਂ ਮਿਲਣੀ ਤੁਹਾਨੂੰ।
ਕੰਗ੍ਰੈਚੁਲੇਸ਼ਨ ਪਹਿਲਾਂ ਤਾਂ ਦੀਦੀ, congratulations for your achievement.
ਹਾਂ, ਵਧਾਈਆਂ ਬਹੁਤ ਬਹੁਤ।
Thank you so much.
Waheguru ਉਹ ਵੀ ਤੁਹਾਡਾ ਕੰਮ ਵਧੀਆ ਵਧੀਆ ਚਲਾਵੇ।
ਜਲਦੀ ਓਪਨਿੰਗ ਕਰਦੇ ਆ ਆਪਾਂ, ਜਲਦੀ ਮਿਲਾਂਗੇ ਫਿਰ, ਇਕੱਠੇ ਹੋਵਾਂਗੇ ਸਾਰੇ, ਜਲਦੀ ਡੇਟ ਫਾਈਨਲ ਕਰਾਂਗੇ, ਠੀਕ ਆ ਨਾ?
ਬਸ ਠੀਕ, ਵਧਾਈਆਂ ਬਹੁਤ ਬਹੁਤ।
ਪਹਿਲੀ ਚੀਜ਼ ਬਾਈ ਮੈਂ ਕਰੂੰ।
ਹਾਂ, ਪਹਿਲੀ ਚੀਜ਼ ਕਹਿੰਦਾ ਮੈਂ ਬਾਏ ਕਰੂੰ।
ਆ ਦੇ ਸਕੈਚ ਦਾ ਪਾਇਆ ਹੋਇਆ, ਇਹ ਵੀ ਲਿਆਵਾਂਗੇ ਆਪਾਂ।
ਆ ਦੇਖ, ਹਾਂ ਆਹ ਪਾਇਆ ਹੋਇਆ ਰਿੱਕੀ ਨੇ ਸ਼ੂ
ਹੂੰ ਹੂੰ
ਪਰ ਇਹਨਾਂ ਦੇ ਉਹ ਬਹੁਤ ਸ਼ੁਭ ਆ ਦੀਦੀ, ਕੋਈ ਵੀ ਚੀਜ਼ ਕੰਮ ਕਰਦੇ ਨਾ ਤੇ ਵਧੀਆ ਚੱਲਦਾ ਫਿਰ।
ਫੁੱਲ।
ਘਰੇ ਵੀ ਇਹਨਾਂ ਤੋਂ ਹੀ ਕਰਾਉਂਦੇ ਹਾਂ।
ਹੂੰ ਹੂੰ ਕਰਾਵਾਂਗੇ ਇਹਨਾਂ ਤੋਂ, ਪਹਿਲੀ ਬੋਹਣੀ ਇਹ ਤੋਂ ਕਰਾਉਣੀ ਆ ਮੈਂ ਤਾਂ ਦੁਕਾਨ।
ਸ਼ੁਭ ਆ ਇਹਨਾਂ ਦੇ ਹਾਂ।
ਮੇਰੇ ਭਾਗ ਬੜੇ ਤੇਜ਼ ਆ ਦੀਦੀ, ਮੈਂ ਅਹ, ਚਾਰ ਪੰਜ ਭਾਗ ਝੜਦੇ ਆ।
ਹਾਂ, ਭਾਗ ਤਾਂ ਤੇਰੇ ਵਾਲੇ ਤੇਜ਼ ਨੇ ਆ, ਭਾਗ ਬੈਠਾ ਤੇਰਾ ਤੇ ਬਹੁਤ ਤੇਜ਼ ਹੈ।
ਮੈਨੂੰ ਤਾਂ ਕਹਿ ਨਹੀਂ ਦੀਦੀ,
ਉਹ ਮਜ਼ਾਕ ਕਰਦੇ ਆ, ਉਹ ਮਜ਼ਾਕ ਕਰਦੇ ਆ ਤੇਰੇ ਨਾਲ।
ਆਪੋਜ਼ਿਟ ਕਹਿ ਗਏ ਦੀਦੀ ਤੁਸੀਂ, ਆਪੋਜ਼ਿਟ ਕਹਿ ਗਏ, ਮੈਨੂੰ ਕਿਹਾ ਸੀ।
ਲਓ ਬਈ ਗਾਇਜ਼, ਮਨਪ੍ਰੀਤ ਮੇਰੇ ਲਈ ਪਰਾਂਦਾ ਬਣਾ ਕੇ ਲਿਆਈ ਆ ਤੇ ਹਾਂ, ਤੇ ਬਈ ਜੇ ਤੁਸੀਂ ਨਾ ਇਦਾਂ ਦੇ ਪਰਾਂਦੇ ਬਣਾਉਣੇ ਆ ਤਾਂ ਚਾਹੇ ਤੁਸੀਂ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ, ਠੀਕ ਹੈ, ਕੋਈ ਚੱਕਰ ਨਹੀਂ, ਮੇਰੇ ਨਾਲ ਕੰਟੈਕਟ ਕਰ ਲਿਓ, ਮੈਂ ਤੁਹਾਨੂੰ ਆਪਣੇ ਆਪ ਬਣਵਾ ਕੇ ਦੇ ਦੂੰਗੀ।
ਇਹ ਮੰਮੀ ਨੇ ਬਣਾਇਆ। ਹਲੋ, ਤੁਸੀਂ ਵੀ ਬਣਾਓ। ਦੀਦੀ ਨਾਲ ਕੰਟੈਕਟ ਕਰ ਲਓ, ਤੁਹਾਡੇ ਨਾਲ। ਹਾਂ,
ਇਹ ਹੱਥੀਂ ਤਿਆਰ ਕੀਤਾ ਬਈ ਆਪਾਂ, ਘੁੰਗਰੂ ਲੱਗੇ ਆ।
ਹੱਥੀਂ ਸਾਰਾ ਹੈਂਡ ਵਰਕ ਕੀਤਾ। ਹਾਂ
ਤੇ ਜਿਹੜਾ ਪਰਾਂਦਾ ਮੈਂ ਮਤਲਬ ਮੈਂ ਨਹੀਂ ਪਾਇਆ ਸੀਗਾ ਆਨੰਦ ਕਾਰਜ ਲੁੱਕ ਵੇਲੇ, ਹੁਣ ਉਹ ਪਰਾਂਦਾ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਉਹ ਵੀ ਮਿਲ ਜੂ ਤੁਹਾਨੂੰ।
ਹਾਂ, ਜਿਵੇਂ ਦਾ ਮਰਜ਼ੀ ਡਿਜ਼ਾਈਨ।
ਤੇ ਹਾਂ, ਸਾਡੇ ਪ੍ਰਾਈਜ਼ ਇੰਨੇ ਕੁ ਜੈਨੂਅਨ ਹੋਣਗੇ, ਜਿਹੜੇ ਕੋਈ ਹੋਰ ਕਸਟਮਾਈਜ਼ ਕਰਦੇ ਹੋਣਗੇ ਪਰਾਂਦੇ ਉਹਨਾਂ ਨਾਲੋਂ ਸਾਡਾ ਪ੍ਰਾਈਸ ਘੱਟ ਮਿਲੂ ਤੁਹਾਨੂੰ, ਤੇ ਨਾਲੇ ਕੁਆਲਿਟੀ ਬੈਸਟ ਆ।
ਹਾਂਜੀ। ਹੂੰ
ਤੁਸੀਂ ਦੇਖ ਸਕਦੇ ਹੋ ਸਾਰੀ ਪਰਾਂਦੀ 'ਚ ਬਾਈ ਘੁੰਗਰੂ ਲੱਗੇ ਆ, ਠੀਕ ਆ, ਫੁੱਲ ਹੈਵੀ ਪਰਾਂਦਾ ਗਾ।
ਲੰਬਾ ਵੀ ਕਾਫੀ ਆਈ, ਲੈਂਥ ਵੀ ਇੱਥੋਂ ਤੱਕ ਆ ਜਾਣੀ।
ਹਾਂ, ਬਾਕੀ ਮੈਂ ਜਲਦੀ ਹੀ ਤੁਹਾਡੇ ਨਾਲ ਸ਼ੂਟ ਕਰੂੰਗੀ ਨਵਾਂ, ਠੀਕ ਆ, ਤੇ ਉਹਦੇ ਵਿੱਚ ਮੈਂ ਇਹ ਪਰਾਂਦੇ ਦੀ ਲੁੱਕ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰੂੰਗੀ।
ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਕੋਈ ਵੀ।
ਹਾਂ, ਤੇ ਪਲੀਜ਼ ਬਈ ਜਿਨ੍ਹਾਂ ਨੇ ਵੀ ਤੁਸੀਂ ਕਸਟਮਾਈਜ਼ ਕਰਵਾਉਣਾ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ, ਕਹੇ ਜਿਹਾ ਮਰਜ਼ੀ ਪਰਾਂਦਾ। ਤੇ ਜੇ ਜੇ ਤੁਸੀਂ ਇੱਕ ਤੁਹਾਡੇ ਲਈ ਆਫਰ ਹੋਰ ਆ, ਜੇ ਤੁਸੀਂ ਮੇਰੇ ਕੋਲ ਸੂਟਾਂ ਦੀ ਬੁਕਿੰਗ ਕਰਦੇ ਹੋ, ਠੀਕ ਆ, ਪੰਜ ਹਜ਼ਾਰ ਤੋਂ ਉੱਪਰ ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ ਇੱਕ ਪਰਾਂਦਾ ਫ੍ਰੀ।
ਹਾਂ ਹਾਂ,
ਪਰਾਂਦਿਆਂ ਦਾ ਆਰਡਰ ਦਿਓ, ਇੱਕ ਪਰਾਂਦਾ ਨਾਲ ਫ੍ਰੀ।
ਹੂੰ
ਚੱਕੋ ਹੈਵੀ ਪਰਾਂਦਾ ਉਹ ਵੀ ਪੂਰਾ, ਠੀਕ ਹੈ।
ਹੈਵੀ ਪਰਾਂਦਾ ਉਹ ਵੀ। ਹੂੰ
ਤਾਂ ਜਲਦੀ ਜਲਦੀ ਕਰਦੇ ਹਾਂ ਆਪਾਂ ਆਰਡਰ ਬੁਕਿੰਗ ਤੇ ਮਿਲਦੇ ਹਾਂ।
ਹੂੰ
ਮਾੜਾ ਜਿਹਾ ਐਂ ਕਰੀ
ਕ੍ਰੈਡਿਟ ਜਿਹਾ ਹੀ ਲੈਣਾ ਉਹੀ।
ਲਓ ਵੀ ਫਰਸ਼ ਲੱਗਣ ਲੱਗ ਗਿਆ ਆਪਣੀ ਦੁਕਾਨ ਤੇ।
ਆਏ ਨਹੀਂ ਸੀ ਹੈਂ ਉਧਰ ਮਾੜਾ ਜਿਹਾ ਆਏ ਨਹੀਂ ਸੀ।
ਵਧੀਆ ਆਏ ਸਕੂਲ ਚ।
ਇਹ ਬਹੁਤ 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 ਪਿਆਰੇ ਬੱਚੇ ਨੇ ਇਹ।
Thank you ਦੀਦੀ।
ਹੁਣੇ ਗੱਲ ਕਰਦੇ ਪਏ ਸੀ, ਕਹਿੰਦੇ ਦੀਦੀ ਬਹੁਤ ਚੰਗੇ ਆ, ਜਦੋਂ ਗੱਡੀ 'ਚ ਬੈਠੇ ਅਸੀਂ ਤੁਹਾਡੀਆਂ ਤਾਰੀਫਾਂ ਹੀ ਕਰਦੇ ਆਏ।
ਓਹੋ, ਇੱਕ ਤਾਂ ਯਾਰ ਬਸ।
ਮੈਂ ਕਿਹਾ ਬਸ ਕਰੋ ਇੰਨੀਆਂ।
ਲਓ ਬਈ ਗਾਈਜ਼, ਅੱਜ ਤੁਹਾਨੂੰ ਅਸੀਂ ਲੋਕੇਸ਼ਨ ਦੱਸ ਦੇਣੀ ਆ ਵੀ ਅਸੀਂ ਸ਼ਾਪ ਕਿੱਥੇ ਕਰ ਰਹੇ ਆ, ਤਾਂ ਕਰਕੇ ਇਹਦੇ ਭਾਗ ਵਾਲੇ ਤੇਜ਼ ਨੇ ਨਾ,
ਅੱਜ ਅਸੀਂ ਆਏ ਆ ਤਾਂ ਦੀਦੀ ਹੁਣ ਲੋਕੇਸ਼ਨ ਦੱਸ ਦੇਣਗੇ। ਆਹੋ।
ਉਸ ਤੋਂ ਯਾਰ ਜਿੱਥੇ ਲੋਡ ਜਿਹਾ ਲੱਗਣ ਲੱਗ।
ਹਾਂ, ਕੀ ਹੋ ਗਿਆ?
ਤੇਰੇ ਭਾਗ ਵਾਲੇ ਤੇਜ਼ ਆ, ਤਾਈਓ ਅੱਜ ਲੋਕੇਸ਼ਨ ਦੱਸ ਰਹੀ ਆ ਮੈਂ।
ਹਾਂ, ਬਸ
ਜੀ ਤਾਂ ਮਾੜਾ ਤਾਂ ਚੱਕੀ।
ਹਾਂਜੀ ਵੀਰੇ,
ਉੱਪਰ ਨਾ ਚੜ ਜਿਓ।
ਲਓ ਬਈ, ਲੋਕੇਸ਼ਨ ਲਾਸਟ ਤੇ ਦੱਸਾਂਗੇ ਹਨਾ, ਸਸਪੈਂਸ ਥੋੜਾ ਸਾ ਲਾਸਟ ਤੇ ਦਿਖਾ ਦਾਂਗੇ ਤੁਹਾਨੂੰ ਕਿੱਥੇ ਆ ਸਾਡੀ ਦੁਕਾਨ।
ਤਾਂ ਲਾਉਣੀ ਆ। ਹਾਂ, ਲੋਕੇਸ਼ਨ ਲਾਸਟ, ਹਾਂ, ਥੋੜਾ ਸਸਪੈਂਸ।
ਬਾਲਾ ਜੀ ਸ਼ਟਰ, ਹਰੇਕ ਸ਼ਟਰ ਤੇ ਐਂ ਲਿਖਿਆ ਹੁੰਦਾ ਬਾਲਾ ਜੀ ਸ਼ਟਰ।
ਹਾਂ, ਇਹ ਬਾਲਾਜੀ ਸ਼ਟਰ।
ਮੇਰੇ ਕਰਮ ਬਹੁਤ ਤੇਜ਼ ਆ ਦੀਦੀ।
ਕੇਰਾ ਬਈ ਕੇਰਾ ਨਾ, ਮੈਂ ਜਦੋਂ ਬੁਟੀਕ ਦੇਖਦੀ ਸੀ ਆਪਦਾ, ਰ- ਰਣਜੀਤ, ਜਦੋਂ ਮੈਂ ਬੁਟੀਕ ਦੇਖਦੀ ਸੀ ਆਪਦਾ, ਮੈਂ ਨਾ ਇਹ ਦੁਕਾਨ ਦੇਖ ਲਈ, ਉਹ ਤੇ ਲਿਖਿਆ ਬਾਲਾ ਜੀ ਸ਼ਟਰ, ਨੀਚੇ ਨੰਬਰ ਆ।
ਹਾਂਜੀ, ਅੱਛਾ ਜੀ,
ਮੈਂ ਨੰਬਰ ਨਾ ਕੇ ਨੰਬਰ ਲਾ ਕੇ ਪਤਾ ਕੀ ਪੁੱਛਿਆ?
ਕੋਈ ਨਹੀਂ ਕੋਈ ਨਹੀਂ ਵੀਰੇ, ਗਰਮੀ ਤੱਕ
ਨੰਬਰ ਲਾ ਕੇ ਪਤਾ ਕੀ ਮੈਂ ਕਿਹਾ, ਦੁਕਾਨ ਕਿਰਾਏ ਤੇ ਦੇਣੀ ਆ। ਉਹ ਕਹਿੰਦੇ ਇਸ ਤਾਂ ਸ਼ਟਰ ਵਾਲੇ ਬੋਲਦੇ ਆ।
ਸ਼ਟਰ ਵਾਲੇ ਬੋਲਦੇ ਆ।
ਆ ਜਾਓ ਅੰਦਰ ਚਲੀਏ।
ਬਾਲਾ ਜੀ ਸ਼ਰਟ
ਲੋ ਵੀ ਗੇਜੀ ਵੀਰਾ ਪਹੁੰਚ ਗਿਆ ਉੱਪਰ। ਉੱਪਰ ਮਤਲਬ ਇੱਥੇ ਬਾਲਕਨੀ ਤੇ।
ਆ ਆ ਆ ਲੈ ਫੜ ਵੀ ਬਣਾ ਲਈ ਵੀਡੀਓ ਜੀ।
ਹਾਂਜੀ, ਆ ਇਹ ਰਣਜੀਤ
ਉਹ ਫੜ ਲੈਨੇ ਆਪਾਂ ਪੌੜੀ ਵੀਰੇ, ਹਨਾ?
ਆ ਫੜ,
ਅਮਨਪ੍ਰੀਤ ਤੁਸੀਂ ਬਣਾ ਦਿਓ,
ਪੌੜੀ।
ਮੈਂ ਜਾਣਾ ਤਾਂ
ਕਿੱਦਾਂ?
ਹਾਂ ਮਨਪ੍ਰੀਤ, ਤੂੰ ਇੱਧਰ ਆ।
ਅਸੀਂ ਪੌੜੀ ਫੜ ਲਈਏ ਦੋਨੇ ਜਾਣੇ।
ਹਾਂ
ਉਹਨਾਂ ਨੇ ਕੀ ਕਰਨਾ?
ਉਹ ਵੀਰਾ ਤਾਂ ਚੜੂਗਾ ਨਾ, ਪੌੜੀ ਉਰੇ ਨੂੰ ਨਾ ਆਵੇ।
ਕੀ ਫੈਸਲੇ ਆਈ ਉਹ ਗੱਡੀਆਂ ਲੈ ਗੱਡੀਆਂ
ਕੀ ਕਰਾਂ, ਰੀਲ ਬਣਾਵਾਂ?
ਹੈ ਹਾਂ, ਰੀਲ ਬਣਾਉਣੀ ਆ ਸਾਰੀ।
ਰੀਲ ਬਣਾਵਾਂ ਇਹਦੀ?
ਹਾਂ,
ਧਿਆਨ ਨਾਲ ਜਾਇਓ ਵੀਰੇ, ਤੁਸੀਂ ਧਿਆਨ ਨਾਲ ਜਾਇਓ।
ਕੋਈ ਨਹੀਂ, ਅਸੀਂ ਤੁਹਾਡੀ ਕਿਤੇ ਉੱਧਰ ਹੀ ਡਿੱਗਣਾ ਨਹੀਂ, ਟੈਨਸ਼ਨ ਨਾ ਲਓ।
ਨਹੀਂ ਨਹੀਂ, ਧਿਆਨ।
ਅੱਜ ਸ਼ੁਭ ਕੰਮ ਕਰਕੇ ਤਾਂ ਆਇਆ ਇਹ।
ਆਹੋ, ਇਹਨਾਂ ਦੇ
ਗੱਡੀ ਮੈਂ ਕਿਹਾ ਸਿੱਟ ਤਾਂ ਲਈ ਸੀ ਇਹਨੇ।
ਗੱਡੀ ਦੇ ਨਾਲ ਨਾਲ ਘਰ ਵਾਲੀ ਵੀ ਰੁੜਤੀ।
ਆਹੋ, ਸਾਡੀ ਕੁੜੀ ਰੋੜਤੀ ਸੀ। ਉਹ ਯਾਰ ਤੂੰ ਸਮਝ ਰਣਜੀਤ,
ਤੁਸੀਂ ਸਮਝੋ ਮੇਰੀ ਐਕਸਾਈਟਮੈਂਟ ਲੈਵਲ।
ਕਿੰਨਾ ਖੁਸ਼ ਆ ਦੇਖੀ ਓਏ। ਉਹ ਕਾਲੇ, ਆਪਾਂ ਤਾਂ ਉਹੀ ਕਾਲੇ ਆ, ਮੈਨੂੰ ਲੱਗਦਾ ਹੋਰ ਕਾਲੇ ਹੋ ਕੇ ਜਾਵਾਂਗੇ।
ਕਿੰਨਾ ਵੱਡਾ ਫੋਨ ਆ ਤੁਹਾਡਾ?
ਤੂੰ ਫੜ ਲਾ,
ਫੋਨ ਕਿੱਥੇ ਆ?
ਵੀਰੇ ਦੀ ਬਣਾਉਣੀ, ਵੀਰੇ ਦੇ ਫੋਨ 'ਚ।
ਵੀਰੇ ਦੇ ਇਹਦੇ ਚ ਵੀ ਬਣਾ ਲਾਂਗੇ।
ਉਹ ਇਹ 'ਚ ਬਣਾ ਦੋ ਨਾ ਉਹਨਾਂ ਦੇ ਫੋਨ 'ਚ।
ਕਿਹੜਾ ਫੋਨ, ਕਿਹੜਾ ਵਾ?
ਤੂੰ ਉਹ ਬਣਾ ਲਾ।
ਸੋਲਾਂ।
ਓ ਮਾਈ
ਪ੍ਰੋ ਮੈਕਸ ਨਹੀਂ?
ਹਾਂ,
ਗॉड,
ਲੈ ਹੈ।
Sibia and Sekhi shoes
ਲਓ ਜੀ, ਸਸਪੈਂਸ ਕੀ।
ਦੁਕਾਨ ਤੇ ਲਗਾਤਾ ਹੈ।
ਬਸ ਸਾਰੇ
ਨਹੀਂ, ਥੋੜਾ ਉੱਪਰ ਕਰਨਾ ਪਊ
ਆਹ ਲਾਵਾਂਗੇ ਫਿਰ।
ਯਾਰ, ਉੱਪਰ ਕਰਕੇ ਲਾਓ
ਤੂੰ ਇਧਰੋਂ ਲਾ ਦੇ ਕਿਹੜਾ ਕਿੱਥੇ ਯਾਰ,
ਤੁਸੀਂ। ਰਿੱਕੀਆ ਫੜ ਕੇ ਰੱਖੋ।
ਇਹ ਤਾਂ ਲੋੜ ਹੀ ਨਹੀਂ ਗੱਡੀ ਯਾਰ।
ਉੱਥੇ ਲਾਵਾਂਗੇ ਤਾਂ। ਹਾਂ,
ਲੋ ਬਾਈ ਗਾਇਜ਼, ਲੱਗ ਗਿਆ ਬੋਰਡ, ਲੱਗ ਗਿਆ board Sivi and Sethi shoe market. ਤੁਸੀਂ ਦੇਖ ਲਓ, ਸਾਰਿਆਂ ਨੂੰ ਪਤਾ ਹੀ ਹੋਣਾ ਵੀ ਕਿਹੜੀ ਮਾਰਕੀਟ ਆ। ਨਜ਼ਰ ਮਾਰ ਲਓ ਇੱਧਰ ਮਾੜੀ ਜਿਹੀ, ਗਣਪਤੀ ਸਕੁਏਅਰ।
ਸਾਹਮਣੇ ਡੀ
ਮੇਰੀ ਫੋਟੋ ਦੇਖੀ, ਮੇਰੀ ਫੋਟੋ ਦੇਖ। ਕੀ ਤੂੰ ਟੈਨ ਹੋਇਆ ਪਿਆਗਾ
ਐਕਚੁਅਲੀ ਨਾ ਮੈਂ ਟੈਨ ਹੋ ਜਾਂਦਾ ਕਦੇ ਕਦੇ।
ਹੈ? ਬਸ ਫਿਰ ਤੇਰਾ ਸਿਰ ਤੇ ਮੇਰੀ ਜੁੱਤੀ।
ਮੇਰੇ ਬੂਟ ਤੇ ਮੈਂ ਭੱਜ ਜਾਣਾ।
ਲੱਗ ਗਿਆ ਬਈ ਕਵਰ, ਲੱਗ ਗਿਆ ਬਈ ਕਵਰ।
ਆ ਪੌੜੀ ਫੜ ਲਾਂ।
ਲੋ ਬਈ, ਮਨਪ੍ਰੀਤ ਐਂਡ ਰਣਜੀਤ ਚੱਲੇ ਪਿੰਡ ਨੂੰ ਵਾਪਸ।
ਅਸੀਂ ਚੱਲੇ। ਹਾਂਜੀ, ਬਸ ਵੀਰੇ ਬਸ।
ਬਸ ਵੀਰੇ,
ਹੁਣ ਫੇਰ ਅਸੀਂ ਆਵਾਂਗੇ ਜਦੋਂ ਤੁਸੀਂ ਬਹੁਤ ਸਾਰਾ ਸਮਾਨ ਪਿਆ ਹੋਇਆ, ਬਹੁਤ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਨੇ।
ਵਧਾਈਆਂ ਵੀਰੇ ਤੁਹਾਨੂੰ, ਰੱਬ ਤੁਹਾਨੂੰ ਬਹੁਤ ਤਰੱਕੀ ਕਰੇ।
ਇਹਦੇ ਭਾਗ ਵਾਲੇ ਚੰਗੇ ਨੇ ਇਹਦੇ ਭਾਗ। ਰਹੋ ਬਸ ਫ੍ਰੀ ਰਹੋ, ਜਲਦੀ ਬੁਲਾਵਾਂਗੇ ਜੋੜੀ ਨੂੰ, ਠੀਕ ਹੈ?
ਚੰਗਾ ਦੀਦੀ, ਚੰਗਾ ਦੀਦੀ।
Okay guys, bye. ਹਾਂਜੀ ਗਾਇਸ, ਤੇ ਮੈਂ ਤੁਹਾਨੂੰ ਦੱਸਣਾ ਸੀ ਜਿਹੜੀ ਆਪਣੀ ਲੋਕੇਸ਼ਨ ਆ, ਠੀਕ ਆ, ਗਣਪਤੀ ਸਕੁਏਅਰ ਤੇ ਬਿਲਕੁਲ ਡੀ ਮਾਰਟ ਦੇ ਸਾਹਮਣੇ ਆ। ਜਿਹੜਾ ਆਪਣਾ ਨਵਾਂ SHOWROOM ਓਪਨ ਹੋ ਰਿਹਾਗਾ, ਉਹ ਡੀ ਮਾਰਟ ਦੇ ਬਿਲਕੁਲ ਸਾਹਮਣੇ ਜਿਹੜੀ ਨਿਊ ਮਾਰਕੀਟ ਬਣੀ ਆ ਗਣਪਤੀ ਸਕੁਏਅਰ, ਉੱਥੇ, ਠੀਕ ਹੈ, ਜਿਹੜਾ ਆਪਣਾ ਨਵਾਂ SHOWROOM ਆ ਸੀਵੀ ਐਂਡ ਸੇਠੀ ਸ਼ੂ ਦਾ, ਉਹ ਓਪਨ ਹੋ ਰਿਹਾਗਾ ਤੇ ਜਲਦੀ ਓਪਨਿੰਗ ਦੀ ਡੇਟ ਤੁਹਾਨੂੰ ਦੱਸਾਂਗੇ। ਬਾਕੀ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਜਿੱਦਾਂ ਜਿੱਦਾਂ ਸਾਰੀ ਚੀਜ਼ ਆਪਣੀ ਬਣੀ ਜਾਊਗੀ ਤੁਹਾਨੂੰ ਆਪਾਂ ਦਿਖਾਈ ਜਾਵਾਂਗੇ। ਤੇ ਸਪੈਸ਼ਲੀ ਅੱਜ ਤਾਂ ਬਸ ਭਾਗਾਂ ਵਾਲਾ ਦਿਨ ਸੀਗਾ ਵੀ ਆਪਾਂ ਲੋਕੇਸ਼ਨ ਆ ਜਿਹੜੀ ਉਹ ਤੁਹਾਨੂੰ ਰਿਵੀਲ ਕਰਨੀ ਸੀਗੀ ਤੇ ਕਰਤੀ, ਪੋਸਟਰ ਆਪਣਾ ਉੱਥੇ ਲੱਗ ਚੁੱਕਿਆ ਹੈਗਾ। ਹੋਰ ਕੁਝ ਦੱਸਣਾ ਹੋਵੇ ਰਿੱਕੀ?
ਬਸ ਪੇਜ ਬਣਾਵਾਂਗੇ ਨਵਾਂ, ਫਿਰ ਤੁਹਾਨੂੰ ਦੱਸਾਂਗੇ।
ਨਵਾਂ ਪੇਜ ਬਣਾਵਾਂਗੇ ਆਪਾਂ ਇੰਸਟਾ ਤੇ ਸ਼ੂ ਵਾਲਾ, ਠੀਕ ਹੈ, ਤੇ ਉਹਦੇ ਉੱਤੇ ਆਪਾਂ ਫੋਟੋਜ਼ ਵੀਡੀਓਜ਼ ਪਾਇਆ ਕਰਾਂਗੇ, ਬਟ ਜਿਹੜੀ ਵੀਡੀਓ ਆ ਉਹ ਆਪਾਂ ਸਾਡੇ ਵੱਡੇ ਪੇਜ ਤੇ ਪਾਇਆ ਕਰਾਂਗੇ, ਫਿਰ ਤੁਸੀਂ ਉਹ ਪੇਜ ਤੇ ਜਾ ਕੇ ਦੇਖਿਆ ਕਰਨੀ ਆ। ਤੇ ਜਲਦੀ ਮਿਲਦੇ ਹਾਂ ਦੁਬਾਰਾ, ਠੀਕ ਹੈ? ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਗਾਇਜ਼। ਮਿਲਦੇ ਹਾਂ ਫਿਰ ਸਾਰੇ ਜਾਣੇ, ਬਾਏ ਬਾਏ।